ਸਭੀਓ ਖੁੱਲਜੋ ਫੋਟੋ ਕੁੱਟ ਸਾਰਿਆਂ ਨੂੰ ਬਰੋਕ ਚਕਾਰ ਕਰੋ ਚਲੋ ਆਪ ਵੀ ਫੋਟੋ ਲਾ ਮਾਰੀ ਇਸਦੀ ਯਾਨੀ ਦੇ ਫੋਟੋ ਕੁੱਟ ਆ ਵਿਚੋ ਬੱਤ ਖੇਤੇ ਘੜਦੋ ਫੜਾ ਲਾਓ ਹਿੰਮਤ ਲਾਓ ਹੁਬ ਪਤਾ ਹੈ ਚਾਰ ਮੀਨੀਆਂ ਕੰਨੀਆਂ ਪੰਨੀਆਂ ਨੇ ਆਪਣੇ ਸ਼ਰੀਰ ਨੂੰ ਬਚਾਉਂਦੇ ਹੋਏ ਆਪਣੇ ਤਨ ਨੂੰ ਦੇਖਦੇ ਹੋਏ ਛੱਤ ਲੱਭਦੇ ਫਿਰਦੇ ਆ ਕਿੱਦਾਂ ਦਾ ਤ੍ਰਿਣ ਕਰਾਤਾ ਹੋਵੇਗਾ ਮੇਰੇ ਗੁਰੂ ਸਾਹਿਬ ਦੇ ਸਹਬਜ਼ਾਦਿਆਂ ਦਾ ਕੀ ਹੁੰਦੀਆਂ ਨੇ 7 ਤੇ 9 ਸਾਲ ਦੀਆਂ ਉਮਰਾਂ ਠੰਡਾ ਮੁਰਜ ਸਰਹੰਦ ਦੀਆਂ ਨੀਹਾਂ ਤਸੀਹੇ ਦੇ ਦੇ ਕੇ ਦੇ ਦੇ ਕੇ ਸੰਤਸਮੇਤ ਸਾਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਾਹਿਬਜ਼ਾਦਿਆਂ ਦੀ ਕੁਰਬਾਨੀ ਦੇ ਨਿਮਿਤ ਪੈਦਲ ਫਤੇਗੜ ਸਾਹਿਬ ਨੂੰ ਜਾ ਰਹੇ ਹੈ ਤੇ ਸੰਗਤਾਂ ਨਾਲ ਹੈ ਕਿ ਤੋਂ ਪਹਿਲਾਂ ਚਮਕੌਰ ਸਾਹਿਬ ਜੀ ਸ਼ਹੀਦੀ ਵਿਹਾੜੇ ਤੇ ਅਸੀਂ ਉੱਥੇ ਅਖੰਡ ਪਾਠ ਕਰਾਏ ਹੈ ਤੇ ਪੈਦਲ ਚੱਲ ਕੇ ਗਏ ਸੋ ਜਿਹੜੀ ਇਹ ਕੁਰਬਾਨੀ ਹੈ ਇਹ ਲਾਸਾਨੀ ਹੈ ਇੰਨਾ ਦਾ ਆਸਾਨੀ ਕਿਤੇ ਦੁਨੀਆ ਦੇ ਵਿੱਚ ਕੋਈ ਨਹੀਂ ਹੈ ਤੇ ਉਸ ਸਮੇਂ ਦੇ ਸ਼ਾਸਕ ਪ੍ਰਸ਼ਾਸਕ ਰਾਜਿਆਂ ਨੇ ਮੁਗਲਾਂ ਨੇ ਬਹੁਤ ਵੱਡੇ ਭਾਰੀ ਜ਼ੁਲਮ ਕੀਤੇ ਹੈ ਗੁਰੂ ਸਤਿਗੁਰੂ ਗੋਬਿੰਦ ਸਿੰਘ ਜੀ ਦੇ ਪਰਿਵਾਰ ਤੇ ਸਿੰਘਾਂ ਸ਼ਹੀਦਾਂ ਦੇ ਨਾਲ ਉਹਦੇ ਨਿਮਿੱਤ ਅੱਜ ਸਾਰੀ ਸੰਗਤ ਜਿਹੜੀ ਹੈ ਉਹ ਫਤਿਹਗੜ੍ਹ ਸਾਹਿਬ ਨੂੰ ਚਾਲੇ ਪਾਏ ਹੋਏ ਐ ਕਿ ਉਹਨਾਂ ਦੀਆਂ ਅਜੇ ਸੀ ਉੱਚਾ ਪਿੰਡ ਤੋਂ ਬੋਲ ਪਹੁੰਚੇ ਐ ਤੇ ਕਲੋਂ ਅੱਗੇ ਕਾਮਲਾ ਬਸੇ ਬਚੇ ਸਿਰਫ ਬਾਰਸ਼ ਦੇ ਵਿੱਚ ਇਦਾਂ ਹੀ ਤੁਰਦੇ ਜਾ ਰਹੇ ਜਦੋਂ ਇਹ ਐ ਕਿ ਬਟ ਨੂੰ ਸ਼ਰਤਾਂ ਚਾਹੀਦੀ ਐ ਡਾਕ ਚਾਹੀਦਾ ਜਨੂਨ ਚਾਹੀਦਾ ਫਿਰ ਬਾਸ਼ਾ ਬੂਸਾ ਸੁਣ ਨਹੀਂ ਗਿਆ ਠੀਕ ਐ